ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਹੀ ਜ਼ਿਆਦਾ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ, ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ ਤੇ ਦੇਖ ਹੀ ਲਿੱਤਾ ਹੈ, ਅੱਜ ਦੀ ਵੀਡੀਓ ਹੈ ਆਪਣੀ ਮੋਟੀ ਗੁੱਤ ਚੈਲੰਜ ਆਪਾਂ ਨੇ ਸਟਾਰਟ ਕੀਤਾ ਹੋਇਆ। ਅੱਜ ਦਾ ਦੂਸਰਾ ਦਿਨ ਹੈ ਤੇ ਅੱਜ ਆਪਾਂ ਕਰਨੀ ਹੈ ਆਪਣੇ ਹੇਅਰ ਦੀ ਓਇਲਿੰਗ, ਠੀਕ ਹੈ ਜੀ। ਹੇਅਰ ਦੀ ਓਇਲਿੰਗ 'ਚ ਜਿਹੜਾ ਆਪਾਂ ਆਇਲ ਯੂਜ਼ ਕਰਨ ਵਾਲੇ ਆ, ਬਹੁਤ ਹੀ ਪਾਵਰਫੁਲ ਆਇਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ ਹੈ। ਮੈਂ ਇਹਦੇ ਵਿੱਚ ਯੂਜ਼ ਕਰ ਰਹੀ ਹਾਂ ਹੇਅਰ ਗਰੋਥ ਆਇਲ ਤੇ ਇੱਕ ਕੈਸਟਰੋਲ ਆਇਲ, ਠੀਕ ਹੈ ਜੀ, ਅਰੰਡੀ ਦਾ ਤੇਲ, ਠੀਕ ਹੈ। ਈਜ਼ੀਲੀ ਆਪਾਂ ਨੂੰ ਮਾਰਕੀਟ 'ਚ ਮਿਲ ਜਾਂਦਾ, ਹੋ ਸਕਦਾ ਤੁਹਾਡੇ ਘਰੇ ਪਿਆ ਹੋਵੇ, ਠੀਕ ਹੈ। ਜੇ ਤੁਹਾਡੇ ਕੋਲ ਹੇਅਰ ਗਰੋਥ ਆਇਲ ਨਹੀਂ ਪ੍ਰਿਪੇਅਰ ਕੀਤਾ ਹੋਇਆ, ਨਹੀਂ ਬਣਾਇਆ ਹੋਇਆ, ਤਾਂ ਤੁਸੀਂ ਆਪਣਾ ਨਾਰੀਅਲ ਦਾ ਤੇਲ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਜੇ ਹੇਅਰ ਗਰੋਥ ਆਇਲ ਬਣਾਇਆ ਹੋਇਆ ਤਾਂ ਸਭ ਤੋਂ ਬੈਸਟ ਹੈ ਜੀ। ਵੈਸੇ ਨਾਰੀਅਲ ਦਾ ਤੇਲ ਵੀ ਵਧੀਆ ਰਿਜ਼ਲਟ ਦਊਗਾ, ਠੀਕ ਹੈ ਜੀ। ਪਹਿਲਾਂ ਮੈਂ ਨਾਰੀਅਲ ਦਾ ਤੇਲ ਹੀ ਯੂਜ਼ ਕਰਦੀ ਸੀ ਤੇ ਹੁਣ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ, ਠੀਕ ਹੈ। ਪਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੇ ਪਹਿਲੀ ਵਾਰ ਆਏ ਹੋ, ਠੀਕ ਹੈ ਜੀ। ਹੁਣ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਚੱਲਦੇ ਹਾਂ ਵੀਡੀਓ ਤੇ। ਤੇ ਆਪਾਂ ਇਹਨੂੰ ਗਰਮ ਕਰਨਾ ਹੈ ਡਬਲ ਬੋਇਲਰ ਪ੍ਰੋਸੈਸ ਦੀ ਹੈਲਪ ਨਾਲ, ਠੀਕ ਹੈ ਜੀ। ਹੁਣ ਮੈਂ ਇੱਥੇ ਇੱਕ ਪਤੀਲੇ ਵਿੱਚ ਗਰਮ ਪਾਣੀ ਕਰ ਰਹੀ ਹਾਂ। ਪਾਣੀ ਨੂੰ ਉਬਾਲ ਜਿਹਾ ਲਓ, ਹੈ ਨਾ, ਇੱਕ ਉਬਾਲਾ ਜਿਹਾ ਦੇ ਲਓ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਕੰਚ ਦੀ ਮੇਰੇ ਹੇਅਰ ਗਰੋਥ ਆਇਲ ਮੈਂ ਬਣਾਇਆ ਹੋਇਆ ਹੈ, ਉਹਦੀ ਸ਼ੀਸ਼ੀ ਨੂੰ ਆਪਾਂ ਉਹਦੇ ਵਿੱਚ ਰੱਖ ਦੇਣਾ, ਠੀਕ ਹੈ। ਕਦੇ ਵੀ ਕੋਈ ਵੀ ਆਇਲ ਦੀ ਜਦੋਂ ਆਪਾਂ ਹੇਅਰ ਓਇਲਿੰਗ ਕਰਦੇ ਤਾਂ ਉਹਨੂੰ ਡਾਇਰੈਕਟ ਗੈਸ ਤੇ ਨਹੀਂ ਗਰਮ ਕਰਨਾ ਹੈਗਾ, ਐਵੇਂ ਡਬਲ ਬੋਇਲਰ ਪ੍ਰੋਸੈਸ ਦੀ ਹੈਲਪ ਨਾਲ ਹੀ ਗਰਮ ਕਰਨਾ ਹੈ, ਠੀਕ ਹੈ। ਨਾਰੀਅਲ ਦਾ ਤੇਲ ਹੈ ਤਾਂ ਤੁਸੀਂ ਉਹ ਗਰਮ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਵਾਲਾ ਹੇਅਰ ਗਰੋਥ ਆਇਲ ਪ੍ਰਿਪੇਅਰ ਕੀਤਾ ਹੋਇਆ, ਬਣਾਇਆ ਹੋਇਆ, ਤਾਂ ਤੁਸੀਂ ਇਹ ਵਾਲਾ ਗਰਮ ਕਰ ਸਕਦੇ ਹੋ। ਮੈਂ ਇਹ ਵਾਲਾ ਗਰਮ ਕਰ ਰਹੀ ਹਾਂ, ਠੀਕ ਹੈ ਜੀ। ਤੇ ਗਰਮ ਕਰਨ ਤੋਂ ਜਦੋਂ ਹਲਕਾ ਜਿਹਾ ਕੋਸਾ ਜਿਹਾ ਹੋ ਗਿਆ, ਆਪਾਂ ਐਵੇਂ ਨਹੀਂ ਵੀ ਰਿੱਝਦਾ ਕਰਨਾ, ਹਲਕਾ ਜਿਹਾ ਕੋਸਾ ਜਿਹਾ ਹੋ ਗਿਆ, then ਆਪਾਂ ਇਹਨੂੰ ਨੀਚੇ ਉਤਾਰ ਲੈਣਾ ਆ ਤੇ ਆਪਾਂ ਇਹਦੇ 2 ਤੋਂ 2.5 ਚਮਚ ਲੈ ਲੈਣੇ, ਆਪਣੇ ਹੇਅਰ ਲੈਂਥ ਦੇ ਅਕੋਰਡਿੰਗ ਲੈ ਲਓ ਤੁਸੀਂ, ਠੀਕ ਹੈ। ਤੇ ਮੈਂ ਇੱਥੇ 2 ਤੋਂ 2.5 ਚਮਚ ਹੀ ਲਿੱਤੇ ਆ ਹੇਅਰ ਗਰੋਥ ਆਇਲ ਦੇ, ਠੀਕ ਹੈ। ਕਈਆਂ ਨੂੰ ਇਹ ਇੱਦਾਂ ਸੂਟ ਨਹੀਂ ਕਰਦਾ ਹੈਗਾ ਤਾਂ ਤੁਸੀਂ ਡਾਈਲਿਊਟ ਕਰਕੇ, ਮਤਲਬ ਇਹਨੂੰ ਮਿਲਾ ਕੇ ਯੂਜ਼ ਕਰ ਸਕਦੇ ਹੋ। ਕੀ ਕੀ ਇਹਦੇ ਲਈ ਸਾਵਧਾਨੀਆਂ ਵਰਤਣੀ ਚਾਹੀਦੀ, ਉਹ ਵੀ ਮੈਂ ਵੀਡੀਓ ਸ਼ੇਅਰ ਕੀਤੀ ਹੋਈ, ਤੁਸੀਂ ਦੇਖ ਲਿਓ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਇੱਕ ਚਮਚ ਐਡ ਕੀਤਾ ਹੈ ਕੈਸਟਰੋਲ ਆਇਲ, ਅਰੰਡੀ ਦਾ ਤੇਲ, ਕਿਉਂਕਿ ਇਹ ਜਿਹੜਾ ਕੈਸਟਰੋਲ ਆਇਲ ਹੈ ਇਹ ਬਹੁਤ ਹੀ ਜ਼ਿਆਦਾ ਥਿੱਕ ਹੁੰਦਾ ਆ, ਠੀਕ ਹੈ, ਗਾੜਾ ਹੁੰਦਾ ਹੈ ਤੇ ਇਹਨੂੰ ਆਪਾਂ ਇਕੱਲੇ ਨੂੰ ਯੂਜ਼ ਨਹੀਂ ਕਰ ਸਕਦੇ ਹੈਗੇ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਗਾੜਾ ਹੁੰਦਾ ਹੈ ਤੇ ਇਹਨੂੰ ਆਪਾਂ ਨੂੰ ਕਿਸੇ ਨਾ ਕਿਸੇ ਬੇਸ ਆਇਲ ਨਾਲ ਮਿਲਾ ਕੇ ਹੀ ਯੂਜ਼ ਕਰਨਾ ਚਾਹੀਦਾ। ਚੰਗੀ ਤਰ੍ਹਾਂ ਮਿਲਾ ਲਓ, ਠੀਕ ਹੈ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ। 2 ਚਮਚ ਮੈਂ ਉਹਦੇ, 2.5 ਉਹਦੇ ਲਿੱਤੇ ਨੇ ਆਪਣੇ ਹੇਅਰ, ਤੁਸੀਂ 2 ਲੈ ਲਓ, 1 ਲੈ ਲਓ, ਜਿੰਨਾ ਤੁਹਾਡੇ ਹੇਅਰ ਦੇ ਮੁਤਾਬਿਕ ਲੈ ਲਓ, ਠੀਕ ਹੈ। ਤੇ ਕੈਸਟਰੋਲ ਆਇਲ 1 ਚਮਚ ਲਿੱਤਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਆਪਾਂ ਆਪਣੇ ਹੇਅਰ ਦੀ ਸਕੈਲਪ ਦੀ ਮਸਾਜ ਕਰਨੀ ਹੈ ਬਹੁਤ ਹੀ ਚੰਗੀ ਤਰ੍ਹਾਂ। ਮੇਕ ਸ਼ੋਰ ਕਿ ਤੁਹਾਡੀ ਸਕੈਲਪ ਗੰਦੀ ਨਾ ਹੋਵੇ, ਸਿਰ ਨਹਾਉਣ ਵਾਲਾ ਨਾ ਹੋਵੇ। ਕੱਲ੍ਹ ਆਪਾਂ ਇੱਕ ਟੋਨਰ ਪ੍ਰਿਪੇਅਰ ਕਰਕੇ ਲਗਾਇਆ ਸੀਗਾ, ਠੀਕ ਹੈ, ਤੇ ਉਹ ਤੋਂ ਬਾਅਦ ਹੇਅਰ ਵਾਸ਼ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਪਰ ਤੁਸੀਂ ਪਹਿਲਾਂ ਤੁਹਾਡਾ ਜਦੋਂ ਤੁਸੀਂ ਟੋਨਰ ਲਗਾਇਆ ਸੀਗਾ, ਉਦੋਂ ਦੇਖੋ ਕਿ ਤੁਹਾਡਾ ਜਿਹੜਾ ਹੇਅਰ ਹੈ ਕਲੀਨ ਹੈ, ਠੀਕ ਹੈ। ਜੇ ਤੁਹਾਨੂੰ ਲੱਗਦਾ ਕੱਲ੍ਹ ਵਾਲੇ ਟੋਨਰ ਤੋਂ ਬਾਅਦ ਤੁਹਾਡਾ ਹੇਅਰ ਥੋੜ੍ਹਾ ਜਿਹਾ ਗਰਮੀ ਕਰਕੇ, ਪਸੀਨੇ ਕਰਕੇ ਥੋੜ੍ਹਾ ਗੰਦਾ ਹੋ ਗਿਆ ਹੈ, ਹੈ ਨਾ, ਤਾਂ ਤੁਸੀਂ ਹੇਅਰ ਵਾਸ਼ ਕਰਕੇ ਹੀ ਇਹ ਹੇਅਰ ਓਇਲਿੰਗ ਕਰੋ, ਠੀਕ ਹੈ ਜੀ। ਵੈਸੇ ਕੋਈ ਲੋੜ ਤਾਂ ਪੈਂਦੀ ਨਹੀਂ ਹੈਗੀ, ਗਰਮੀਆਂ ਦਾ ਟਾਈਮ ਹੈ, ਦੋ ਤਿੰਨ ਵਾਰ ਤਾਂ ਹਰ ਕੋਈ ਹੇਅਰ ਵਾਸ਼ ਕਰਦਾ ਹੈ, ਠੀਕ ਹੈ। ਪਰ ਦੇਖਿਆ ਕਰੋ ਕਿ ਸਾਡੀ ਸਕੈਲਪ ਬਿਲਕੁਲ ਸਾਫ਼ ਹੋਵੇ। ਆਪਾਂ ਆਪਣੀ ਗੰਦੀ ਸਕੈਲਪ 'ਤੇ, ਗੰਦਗੀ ਵਾਲੀ ਸਕੈਲਪ 'ਤੇ ਕੋਈ ਵੀ ਰੈਮੇਡੀ ਜਦੋਂ ਅਪਲਾਈ ਕਰਦੇ ਹਾਂ, ਤਾਂ ਉਹ ਜਿਹੜੀ ਰੈਮੇਡੀ ਹੈ ਆਪਣੀ, ਮਤਲਬ ਜਿਹੜੀ ਗੰਦਗੀ ਜੰਮੀ ਹੁੰਦੀ ਆ, ਉਹਦੇ 'ਤੇ ਹੀ ਰਹਿ ਜਾਂਦੀ ਹੈ, ਅੰਦਰ ਤੱਕ ਆਪਾਂ ਨੂੰ ਉਹਦੇ ਬੈਨੀਫਿਟ ਨਹੀਂ ਮਿਲ ਪਾਉਂਦੇ ਹੈਗੇ, ਠੀਕ ਹੈ। ਅਤੇ ਆਪਾਂ ਚੰਗੀ ਤਰ੍ਹਾਂ ਆਪਣੇ ਇਸ ਜਿਹੜਾ ਆਪਾਂ ਨੇ ਓਇਲ ਪ੍ਰਿਪੇਅਰ ਕੀਤਾ ਆ, ਇਹਦੀ ਹੇਅਰ ਓਇਲਿੰਗ ਆਪਣੀ ਸਕੈਲਪ ਦੇ ਜੜ੍ਹਾਂ 'ਤੇ ਮਸਾਜ ਕਰਨੀ ਹੈ। ਹੇਅਰ ਗਰੋਥ ਓਇਲ ਦੇ ਬਹੁਤ ਸਾਰੇ ਫਾਇਦੇ ਹਨ, ਤੁਹਾਨੂੰ ਮੈਂ ਦੱਸਿਆ ਹੋਇਆ, ਠੀਕ ਹੈ। ਹੇਅਰ ਗਰੋਥ ਨੂੰ ਬੂਸਟ ਕਰਦਾ ਆ, ਵਾਲਾਂ ਨੂੰ ਸਿਲਕੀ ਸ਼ਾਈਨੀ ਬਣਾਉਂਦਾ ਆ, ਜੜ੍ਹਾਂ ਨੂੰ ਮਜ਼ਬੂਤ ਕਰਦਾ ਆ, ਮਤਲਬ ਇਹਦੇ ਬਹੁਤ ਸਾਰੇ ਫਾਇਦੇ ਹਨ। ਵੀਡੀਓ ਬਹੁਤ ਲੰਬੀ ਹੋ ਜੂਗੀ, ਠੀਕ ਹੈ ਜੀ। ਅਤੇ ਜਿਹੜਾ ਆਪਣਾ ਕੈਸਟਰ ਓਇਲ ਹੈ, ਇਹਦੇ ਵੀ ਫਾਇਦੇ ਬਹੁਤ ਜ਼ਿਆਦਾ ਨੇ। ਆਪਣੇ ਵਾਲਾਂ ਨੂੰ ਮੋਟਾ ਕਰਦਾ ਹੈ, ਹੇਅਰ ਗਰੋਥ ਲਈ ਵੀ ਬੈਨੀਫੀਸ਼ੀਅਲ ਹੈ, ਡੈਂਡਰਫ ਨੂੰ ਖਤਮ ਕਰਦਾ ਆ, ਵਾਲਾਂ ਨੂੰ ਚਮਕਦਾਰ ਅਤੇ ਸੋਫਟਨੈਸ ਪ੍ਰਦਾਨ ਕਰਦਾ ਆ ਇਹ, ਠੀਕ ਹੈ। ਸੁੱਕੇ ਅਤੇ ਜਿਹੜੇ ਵਾਲ ਆਪਣੇ ਟੁੱਟ ਜਾਂਦੇ ਨੇ, ਅੱਧ ਵਿਚਕਾਰੇ ਸਪਲਿਟ ਐਂਡ ਹੁੰਦੇ ਨੇ, ਉਹਨਾਂ ਲਈ ਵੀ ਇਹ ਕਾਰਗਰ ਹੈ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਠੀਕ ਹੈ। ਚੰਗੀ ਤਰ੍ਹਾਂ ਆਪਣੇ ਹੇਅਰ ਸਕੈਲਪ ਦੀ, ਸਿਰ ਦੀ ਮਸਾਜ ਕਰੋ, ਠੀਕ ਹੈ, ਜੜ੍ਹਾਂ ਵੀ ਮਜ਼ਬੂਤ ਹੋਣਗੀਆਂ। ਅਤੇ ਇਹ ਵਾਲਾ ਹੈਗਾ ਮੋਟੀ ਗੁੱਤ ਚੈਲੰਜ ਦਾ ਅੱਜ ਆਪਣਾ ਦਿਨ ਦੂਜਾ ਆ, ਠੀਕ ਹੈ। ਇੱਕ ਦੋ ਦਿਨ ਆਪਾਂ ਆਰਾਮ ਵੀ ਦੇਵਾਂਗੇ, ਠੀਕ ਹੈ, ਆਪਣੇ ਹੇਅਰ ਨੂੰ। ਅਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ, ਠੀਕ ਹੈ, ਬਹੁਤ ਹੀ ਤੁਹਾਨੂੰ ਵਧੀਆ ਰਿਜ਼ਲਟ ਮਿਲੂਗੇ। ਆਪਾਂ ਇਹੀ ਦੇਖਣਾ ਆ, ਆਪਣਾ ਐਕਸਪੀਰੀਅੰਸ ਆਪਾਂ ਵਧਾਉਣਾ ਆ ਕਿ ਕਿੰਨੇ ਦਿਨਾਂ ਵਿੱਚ ਆਪਣੀ ਗੁੱਤ ਮੋਟੀ ਹੋ ਸਕਦੀ ਆ। ਮੈਂ ਆਪਣੀ ਗੁੱਤ ਵਾਲੀ ਵੀਡੀਓ ਵੀ ਤੁਹਾਨੂੰ ਸਾਈਡ 'ਤੇ ਦਿਖਾ ਦਿੰਦੀ ਆ। ਵੈਸੇ ਮੈਂ ਹੁਣ ਵੀ ਗੁੱਤ ਕੀਤੀ ਹੋਈ ਹੈ, ਤਾਂ ਤੁਸੀਂ ਮੇਰੀ ਗੁੱਤ ਦੇਖ ਸਕਦੇ ਹੋ। ਇਹ ਉੱਪਰ ਤੋਂ ਹੈ, ਠੀਕ ਹੈ, ਗੁੱਤ ਸਟਾਰਟ ਹੁੰਦੀ ਆ, ਨੀਚੇ ਤੋਂ ਆਉਂਦੀ ਆਉਂਦੀ ਮੈਂ ਤੁਹਾਨੂੰ ਦਿਖਾਉਂਦੀ ਆ, ਪਤਲੀ ਹੁੰਦੀ ਜਾਂਦੀ ਹੈ ਗੁੱਤ, ਠੀਕ ਹੈ ਜੀ। ਅਤੇ ਆਪਾਂ ਇਹ ਵਾਲੇ ਗੁੱਤ ਨੂੰ ਵੀ ਇਸ ਤਰ੍ਹਾਂ ਹੀ ਮੋਟੇ ਕਰਨਾ ਹੈ, ਠੀਕ ਹੈ। ਅਤੇ ਤੁਸੀਂ ਦੇਖ ਸਕਦੇ ਹੋ, ਵੈਸੇ ਮੈਂ ਤੁਹਾਨੂੰ ਸਾਈਡ 'ਤੇ ਵੀ ਦਿਖਾ ਦਿੰਦੀ ਹਾਂ, ਠੀਕ ਹੈ। ਮੇਰਾ ਹੇਅਰ ਫੋਲ ਵੀ ਬਹੁਤ ਜ਼ਿਆਦਾ ਹੁੰਦਾ ਆ ਵੀ, ਪਰ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ, ਰੈਮਡੀਜ਼ ਵਗੈਰਾ ਅਪਲਾਈ ਕਰਦੀ ਰਹਿੰਦੀ ਹਾਂ, ਤਾਂ ਮੇਰੇ ਵਾਲ ਵਧੀਆ ਕੰਡੀਸ਼ਨ 'ਚ ਰਹਿੰਦੇ ਹਨ, ਠੀਕ ਹੈ। ਕੋਈ ਵੀ ਚੀਜ਼ ਦੇਖੋ ਜੀ ਪਰਮਾਨੈਂਟ ਨਹੀਂ ਹੁੰਦੀ ਹੈਗੀ। ਹਰ ਚੀਜ਼ ਦਾ ਜੇ ਉਹ ਆਈ ਹੈ ਤਾਂ ਉਹਦਾ ਜਾਣ ਦਾ ਵੀ ਟਾਈਮ ਹੁੰਦਾ ਹੈ। ਆਪਣੇ ਹੇਅਰ ਵੀ ਐਵੇਂ ਹੀ ਹੈ, ਹੈ ਨਾ, ਇਹਨਾਂ ਦੀ ਵੀ ਕੁਛ ਏਜ ਹੁੰਦੀ ਆ। ਜਦੋਂ ਇਹਨਾਂ ਦੀ ਏਜ ਪੂਰੀ ਹੋ ਜਾਂਦੀ ਹੈ ਤਾਂ ਉਹ ਟੁੱਟਣੇ ਨੋਰਮਲੀ ਗੱਲ ਹੈ, ਠੀਕ ਹੈ ਜੀ। ਅਤੇ ਜਦੋਂ ਆਪਾਂ ਕੇਅਰ ਨਹੀਂ ਕਰਦੇ ਆਪਣੇ ਵਾਲਾਂ ਦੀ, ਤਾਂ ਫਿਰ ਉਹ ਉਮਰ ਤੋਂ ਪਹਿਲਾਂ ਹੀ ਟੁੱਟ ਜਾਂਦੇ ਆ। ਬਸ ਆਪਾਂ ਉਹਨਾਂ ਨੂੰ ਹੀ ਬਚਾਉਣਾ ਆ, ਠੀਕ ਹੈ। ਬਾਕੀ ਜਦੋਂ ਪੁਰਾਣੇ ਵਾਲ ਟੁੱਟਦੇ ਨੇ ਤਾਂ ਨਵੇਂ ਵਾਲ ਉੱਗਦੇ ਹੀ ਉੱਗਦੇ ਨੇ, ਠੀਕ ਹੈ। ਇਹ ਆਪਣੀ ਏਜ 'ਤੇ ਡਿਪੈਂਡ ਕਰਦਾ ਹੈ, ਠੀਕ ਹੈ ਜੀ। ਅਤੇ ਹੇਅਰ ਓਇਲਿੰਗ ਚੰਗੀ ਤਰ੍ਹਾਂ ਕਰ ਲੈਣੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਹੇਅਰ ਵਾਸ਼ ਕਰਨਾ ਆ। ਹੇਅਰ ਓਇਲਿੰਗ ਕੀਤੀ ਹੈ, ਕੱਲ੍ਹ ਟੋਨਰ ਵੀ ਲਗਾਇਆ ਸੀ ਕਿ ਹੇਅਰ ਵਾਸ਼ ਤਾਂ ਮਸਟ ਆਪਾਂ ਕਰਨਾ ਹੀ ਕਰਨਾ ਹੈ, ਠੀਕ ਹੈ। ਅਤੇ ਹੁਣ ਆਪਾਂ ਕੱਲ੍ਹ ਨੂੰ ਦੇਖਦੇ ਹਾਂ ਮੋਟੀ ਗੁੱਤ ਚੈਲੰਜ ਦੇ ਦਿਨ ਤੀਜੇ ਵਿੱਚ ਕੀ ਆਉਂਦਾ ਆ। ਅੱਜ ਲਈ ਬਸ ਇੰਨਾ ਹੀ। ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਇਨਫੋਰਮੇਟਿਵ ਲੱਗੀ ਹੈ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਪਿਆਰੇ ਪਿਆਰੇ ਜਿਹੇ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਜ ਲਈ ਬਸ ਇੰਨਾ ਹੀ, ਠੀਕ ਹੈ। ਜ਼ਰੂਰ ਟਰਾਈ ਕਰਿਓ ਮੋਟੀ ਗੁੱਤ, ਨਹੀਂ ਤਾਂ ਫਿਰ ਮੈਂ ਤਾਂ ਕਰਦੀ ਜਾਣਾ ਹੈ, ਮੈਂ ਤਾਂ ਵੀਡੀਓ ਪਾਉਂਦੀ ਜਾਣਾ, ਆਪਣੇ ਹੇਅਰ ਕੇਅਰ ਵੀ ਕਰਦੀ ਜਾਣਾ, ਮੇਰੀ ਗੁੱਤ ਮੋਟੀ ਹੋ ਜਾਣੀ, ਤੁਹਾਡੀ ਨਹੀਂ ਹੋਣੀ ਹੈਗੀ। ਤਾਂ ਇਸ ਕਰਕੇ ਹੁਣੀ ਤੋਂ ਸਟਾਰਟ ਕਰ ਦਿਓ ਤਾਂ ਕਿ ਤੁਹਾਡੀ ਗੁੱਤ ਵੀ ਮੋਟੀ ਹੋ ਜਾਵੇ, ਠੀਕ ਹੈ ਜੀ। ਤੇ ਆਪਾਂ ਨੂੰ ਪਤਾ ਚੱਲ ਸਕੇ ਕਿੰਨੇ ਦਿਨਾਂ ਵਿੱਚ ਆਪਣੀ ਗੁੱਤ ਮੋਟੀ ਹੁੰਦੀ ਹੈ, ਠੀਕ ਹੈ।
ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਹਰ ਕਰੇ ਵਾਹਿਗੁਰੂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।